ਇੱਕ ਤੇ ਨਾ ਸੋਚ ਸੋਚ ਕੇ ਦਿਮਾਗ ਹੀ ਖਰਾਬ ਹੋਈ ਜਾਣ ਡਿਆ ਵਾ ਵੀ ਕਰਾਂ ਤੇ ਕੀ ਕਰਾਂ। ਜੇ ਸਾਇਰਸ ਆਇਆ ਵਾ ਤੇ ਇਹ ਵੀ ਉਹਨਾਂ ਵੱਲ ਦੀ ਗੱਲ ਕਰਨ ਡਿਆ ਜ਼ਿਆਦਾ, ਤੇ ਜੇ ਇਹਨਾਂ ਦਾ ਪਿਓ ਵਾ ਤਾਂ ਉਹ ਤਾਂ ਅੱਗੇ ਉਹਨਾਂ ਵੱਲ ਦਾ ਵਾ। ਹੁਣ ਮੈਂ ਕਰਾਂ ਤੇ ਕਰਾਂ ਕੀ? ਪਰ ਇੰਨੀ ਗੱਲ ਚੰਗੀ ਆ ਵੀ ਜਿਹੜਾ ਦਲਜੀਤ ਨੂੰ ਉਹਨੇ ਫੜ ਲਿਆ ਸੀ ਗੱਲਾਂ ਸੁਣ ਕਰਦੀ ਨੂੰ ਮੇਰੇ ਨਾਲ, ਵੀ ਇਹ ਚੰਗਾ ਨਹੀਂ ਬੋਲਦੀ ਮੰਮੀ ਨਾਲ। ਹੁਣ ਨਾ ਮੈਂ ਸਾਇਰਸ ਨੂੰ ਸਨੀ ਦੇ ਬਰਖਲਾਫ ਕਰਨਾ ਵਾ ਵੀ ਉਹ ਮੇਰੀ ਬੇਇੱਜ਼ਤੀ ਕਰਦਾ ਗੱਲ ਗੱਲ ਤੇ। ਆਪੇ ਦੇ ਦਿਮਾਗ 'ਚ ਕੋਈ ਨਾ ਕੋਈ ਗੱਲ ਪਊਗੀ ਨਾ। ਕਿੰਨਾ ਕੁ ਚਿਰ ਮੈਂ ਏਦਾਂ ਰਵਾਂ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ। ਬਥੇਰਾ ਬਰਦਾਸ਼ਤ ਕਰਨ ਡਈ ਆ, ਪਰ ਹੁਣ ਨਹੀਂ ਹੋਣ ਡਿਆ। ਉਹ ਵੀ ਬਾਹਰੋਂ ਆਇਆ ਵਾ, ਉਹ ਵੀ ਆਉਂਦਿਆਂ ਨੂੰ ਘਰ 'ਚ ਕੋਈ ਹਿਲਜੁਲ ਨਹੀਂ ਹੋਈ, ਉਹ ਵੀ ਠੀਕ ਠਾਕ ਤੁਰਿਆ ਫਿਰਦਾ ਵਾ। ਮੰਮੀ ਕੋਈ ਗੱਲ ਨਹੀਂ ਆ, ਆਪਣੇ ਹੀ ਆ, ਚੰਗੇ ਹੀ ਆ, ਮੇਰੇ ਨਾਲ ਤੇ ਚੰਗਾ ਬੋਲੇ ਆ। ਮੰਮੀ ਕੋਈ ਗੱਲ ਨਹੀਂ ਆ। ਕੋਈ ਗੱਲ ਕਿੱਦਾਂ ਨਹੀਂ ਆ? ਮੈਂ ਤੇ ਪੁੱਤ ਵਿਆਹ ਕੇ ਜ਼ਿਆਦਾ ਹੀ ਫਸ ਗਈ ਆ। ਸਗੋਂ ਨਹੀਂ ਵਿਆਹਿਆ ਤੇ ਚੰਗੀ ਸੀਗੀ, ਪਤਾ ਸੀ ਨਾ ਆਪੇ ਹੀ ਕਰਨਾ ਸਭ ਕੁਛ, ਸਾਰੇ ਕੰਮ ਧੰਦੇ ਵੀ ਆਪੇ ਕਰਨੇ ਆ, ਸਾਰੇ ਕੰਮ ਵੀ ਆਪੇ ਕਰਨੇ ਆ। ਕੀ ਕਰਾਂ ਹੁਣ ਮੈਂ? ਕੋਈ ਨਹੀਂ ਆ, ਸਾਇਰਸ ਨੂੰ ਫੜਦੀ ਆ, ਉਹਦੇ ਨਾਲ ਗੱਲ ਕਰਦੀ ਆ ਚੰਗੀ ਤਰ੍ਹਾਂ। ਹੁਣ ਮੈਂ ਆਪੇ ਕਿਸੇ ਨਾ ਕਿਸੇ ਪਾਸੇ ਗੱਲ ਹਿੱਲੂਗੀ ਨਾ। ਐਦਾਂ ਕਰਦੀ ਆ, ਸਾਇਰਸ ਘਰੇ ਆ, ਉਹਨੂੰ ਆਵਾਜ਼ ਮਾਰਦੀ ਆ, ਉਹਦੇ ਨਾਲ ਗੱਲ ਕਰਦੀ ਆ ਕੋਈ, ਫੇਰ ਹੀ ਗੱਲ ਦਾ ਨਿਬੇੜਾ ਹੋਣਾ ਕਿਸੇ ਪਾਸੇ, ਫੇਰ ਹੀ ਗੱਲ ਲੱਗਣੀ ਆ। ਸਾਇਰਸ, ਸਾਇਰਸ!
ਹਾਂਜੀ।
ਪੁੱਤ ਕਿੱਥੇ ਆ? ਉਰੇ ਆ, ਮੇਰੀ ਗੱਲ ਸੁਣ।
ਆ ਗਿਆ।
ਕੀ ਕਰਨ ਡਿਆ ਸੀਗਾ?
ਉਹ ਕੱਖ ਦੇ ਅੰਦਰ ਬੈਠਾ ਸੀਗਾ।
ਅੱਛਾ।
ਕਰਨਾ ਕੁਰਨਾ ਕੀ ਆ।
ਅੱਛਾ।
ਹਾਂਜੀ ਹਾਂਜੀ।
ਮੈਂ ਤੇਰੇ ਨਾਲ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ?
ਉਹ ਤਾਂ ਤੂੰ ਉਦਣ ਵੇਖ ਹੀ ਲਿਆ ਸੀ ਨਾ ਵੀ ਦਲਜੀਤ ਮੇਰੇ ਨਾਲ ਕਿੱਦਾਂ ਬੋਲੀ ਆ।
ਹੂੰ। ਆਹੋ ਵੇਖ ਤੇ ਲਿਆ ਸੀਗਾ।
ਸਾਰੀ ਗੱਲ ਤੇਰੇ ਸਾਹਮਣੇ ਹੋਈ ਸੀ ਨਾ?
ਓਏ ਆਹੋ ਵੇਖ ਤੇ ਮੈਂ ਲਿਆ ਸੀ।
ਹਨਾ?
ਹਾਂਜੀ।
ਹੁਣ ਵੇਲਾ ਜਿਹੜੀ ਉਹ ਗੱਲ ਹੋਈ ਆ, ਉਦੋਂ ਘਰ ਸਨੀ ਤੇ ਹੈ ਨਹੀਂ ਸੀ ਨਾ?
ਨਾ।
ਹਨਾ? ਹੁਣ ਸਨੀ ਨੂੰ ਇਹਨਾਂ ਗੱਲਾਂ ਸਾਰੀਆਂ ਦਾ ਕਿੱਥੋਂ ਪਤਾ ਲੱਗਾ ਵਾ? ਇਹ ਸਾਰੇ ਤੇਰੀ ਭਾਬੀ ਨੇ ਕੰਨ ਭਰੇ ਆ ਨਾ।
ਦੱਸ ਵੀ ਦਿੱਤਾ ਵਾ?
ਉਹਨੂੰ ਦੱਸਤਾ ਵਾ, ਤੇ ਉਹਨੇ ਪੁੱਤ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ ਨਾ, ਇੰਨੀ ਬੇਇੱਜ਼ਤੀ ਕੀਤੀ ਆ, ਹੁਣ ਮੈਂ ਤੈਨੂੰ ਕੀ ਦੱਸਾਂ। ਦੱਸ।
ਵੀਰ ਨੇ?
ਉਹਨੇ ਮੇਰੀ ਬੇਇੱਜ਼ਤੀ ਕੀਤੀ ਆ ਕਿ ਜੇ ਤੇਰਾ ਪਿਓ ਉੱਠਦਾ ਵਾ, ਉਹ ਮੇਰੀ ਬੇਇੱਜ਼ਤੀ ਕਰਨ ਬਹਿ ਜਾਂਦਾ ਵਾ, ਤੇ ਜੇ ਤੇਰਾ ਭਰਾ ਉੱਠਦਾ ਵਾ, ਉਹ ਮੇਰੀ ਬੇਇੱਜ਼ਤੀ ਕਰਨ ਬਹਿ ਜਾਂਦਾ ਵਾ। ਦੱਸ ਮੈਂ ਕਿਹੜੇ ਖੂਹ ਛਾਲ ਮਾਰ ਕੇ ਮਰ ਜਾ, ਮੈਨੂੰ ਤੇ ਇਹ ਨੀ ਸਮਝ ਆਉਂਦੀ।
ਉਹ ਚੱਲ ਮੰਮੀ ਚੁੱਪ ਕਰ, ਅੱਜ ਨਾ ਕੋਈ ਨਾ ਕੋਈ ਹੱਲ ਮੈਨੂੰ ਕਰਨਾ ਪੈਣਾ ਵੈਸੇ ਗੱਲ ਦਾ, ਠੀਕ ਹੈ ਨਾ?
ਤੂੰ ਵੀ ਜਦੋਂ ਦਾ ਆਇਆ ਤੈਨੂੰ
ਇਹ ਜਿਹੜਾ ਵੀਰ ਵਾ ਨਾ, ਇਹ ਭਾਬੀ ਦੇ ਮਗਰ ਬਹੁਤਾ ਹੀ ਲੱਗ ਗਿਆ ਵਾ, ਤੇ ਪਿਓ ਦੀ ਤੇ ਮੈਂ ਕਹਿੰਦਾ ਗੱਲ ਹੀ ਨਹੀਂ ਜਾਣਦੇ ਤੁਸੀਂ ਕਿਤੇ।
ਤੂੰ ਜਦੋਂ ਦਾ ਆਇਆ ਨਾ, ਮੈਂ ਤੈਨੂੰ ਉਦੋਂ ਦੀ ਕਹਿਣ ਡਈ ਆ ਵੀ ਸਾਇਰਸ ਆਹ ਕੰਮ ਹੋਣ ਡਿਆ ਈ ਓ, ਤੇ ਪਰ ਤੂੰ ਵੀ ਆਨਾ ਕਿ ਮੰਮੀ ਮੇਰੇ ਨਾਲ ਚੰਗੇ ਭਲੇ ਆ ਤੇ ਤੇਰੇ ਨਾਲ ਚੰਗੇ ਭਲੇ ਆ, ਤੇ ਹੁਣ ਮੈਨੂੰ ਕੀ ਪਤਾ ਵਾ ਵੀ ਤੇਰੇ ਨਾਲ ਚੰਗੇ ਭਲੇ ਕਿਉਂ ਹੋਣ ਡਏ ਆ ਉਹ। ਤੇ ਪਰ ਮੇਰੇ ਤੇ ਹਾਲਾਤ ਮਾੜੇ ਆ ਨਾ, ਮੈਨੂੰ ਤੇ ਨਾ ਉਹ ਹੀ ਮਾਰ ਦੇਣਾ, ਸ਼ਦੈਣ ਕਰ ਦੇਣਾ ਇਹਨਾਂ ਮੈਨੂੰ ਗੱਲਾਂ ਕਰ ਕਰਕੇ ਹੀ।
ਉਹ ਚੱਲ ਮੰਮੀ ਤੂੰ ਚੁੱਪ ਕਰ, ਮਨ ਨਾ ਹੌਲਾ ਕਰ, ਮੈਂ ਅੱਜ ਕੋਈ ਨਾ ਕੋਈ ਕਰਕੇ ਹਟਣਾ, ਵੇਖੀ ਜਾ ਤੂੰ ਬਣਦਾ ਕੀ ਹੋਣਾ।
ਤੂੰ ਕੀ ਕਰਨਾ ਵਾ?
ਮੇਰਾ ਇਰਾਦਾ ਵੀਰ ਦੇ ਹੱਥੀਂ ਪੈਣਾ ਜਾ ਕੇ ਵੀ ਕਰਦਾ ਕੀ ਫਿਰਦਾ ਤੂੰ ਹੈਂ।
ਨਾ ਮੇਰੀ ਗੱਲ ਸੁਣ, ਵੀ ਹੁਣ ਮੈਂ ਮਾੜਾ ਕੀ ਕੀਤਾ ਉਹਨਾਂ ਦਾ।
ਉਹ ਨਹੀਂ ਮੰਮੀ, ਤੂੰ ਤਾਂ ਨਹੀਂ ਮਾੜਾ ਕੀਤਾ ਕਾਹ, ਪਰ ਉਹ ਤੇ ਡਏ ਆ ਨਾ ਮਾੜਾ ਕਰਨ ਫਿਰ ਤੇਰੇ ਨਾਲ।
ਵੇ ਮੈਂ ਮਾਂ ਵਾਂ ਉਹਦੀ, ਚੱਲ ਜੇ ਮੇਰੇ ਕੋਲ ਵੱਧ ਘੱਟ ਹੋ ਵੀ ਜਾਂਦੀ ਆ ਤੇ ਮੈਂ ਸ਼ਦੈਣ ਹੋਈ ਐਵੇਂ ਬੋਲਦੀ ਰਹਿੰਦੀ ਆ। ਕੋਈ ਗੱਲ ਹੁੰਦੀ ਆ ਤੇ ਮੈਂ ਏਦਾਂ ਕਰਦੀ ਆ ਕਿ ਜਾਂ ਮੈਂ ਚੁੱਪ ਚਪੀਤੀ ਰੌਲਾ ਪਾਉਣ ਲੱਗ ਪੈਂਦੀ ਆ?
ਉਹ ਨਾਲੇ ਮੰਮੀ ਜੇ ਤੂੰ ਬੋਲਦੀ ਆ ਤੇ ਫਿਰ ਆਖਰ ਆ ਗਈ ਆ, ਬੰਦਾ ਚੁੱਪ ਨਹੀਂ ਰਹਿਣ ਲੱਗੇ ਉਹ ਦੱਸ।
ਨਾਲੇ ਗੱਲ ਤੇ ਤੇਰੇ ਸਾਹਮਣੇ ਹੋਈ ਸੀਗੀ।
ਆਹੋ।
ਤੈਨੂੰ ਮੈਂ ਕਹਿੰਦੀ ਸੀ ਨਾ ਵੀ ਇਹ ਸਨੀ ਦੇ ਕੰਨ ਭਰਦੀ ਆ, ਚੁੱਕਣਾ ਦਿੰਦੀ ਆ, ਵੇਖ ਲਾ ਉਹੀ ਕੰਮ ਹੋ ਗਿਆ ਨਾ ਫੇਰ।
ਚੱਲ ਮੰਮੀ ਤੂੰ ਟੈਨਸ਼ਨ ਨਾ ਲੈ, ਅੱਜ ਮੈਂ ਕੋਈ ਨਾ ਕੋਈ ਕਰ ਦੇਣਾ ਵਾ, ਤੈਨੂੰ ਦੱਸਾਂ ਹੀ ਗੱਲ।
ਵੇ ਜੋ ਕਰਨਾ ਸੋਚ ਸਮਝ ਕੇ ਕਰੀ।
ਮੈਨੂੰ ਵੇਖ ਲੈਣ ਦੇ ਵੀਰ ਕਿੱਥੇ ਆ, ਤੇ ਮੈਂ ਵੇਖ ਲੂੰ ਆਪੇ ਕੀ ਕਰਨਾ, ਠੀਕ ਆ ਹੁਣ।
ਹਾਂ ਚੰਗਾ ਹੋਇਆ ਈ ਓਦਾਂ ਤਾਂ ਗੱਲ ਹੀ ਨਹੀਂ ਬਣ ਡਈ। ਇਹਨਾਂ ਤਾਂ ਪਾਇਆ ਗੰਦ, ਨਾਲੇ ਜਿਹੜੇ ਘਰ 'ਚ ਫਿਰਦੇ ਨੇ ਚੌੜੀ ਹੋ ਹੋ ਕੇ, ਮੈਨੂੰ ਬਹੁਤ ਜ਼ਿਆਦਾ ਬੁਰੀ ਲੱਗਦੀ ਆ, ਜ਼ਹਿਰ ਵਰਗੀ ਲੱਗਦੀ ਮੈਨੂੰ। ਜਿਹੜੀ ਗੱਲ ਹੋਈ ਦਵਾ ਦਵ ਗੁਰਜਿੰਦਰ ਦੇ ਕੰਨ ਵੀ ਭਰਤੇ ਆਉਂਦੇ ਤੇ। ਚੱਲ ਹਾਂ ਹੁਣ ਤੁਹਾਨੂੰ ਮੱਤ ਆਊਗੀ ਚੰਗੀ ਤਰ੍ਹਾਂ ਹੀ। ਨਾਲੇ ਹੁਣ ਨਾ ਸਾਇਰਸ ਨੂੰ ਸਾਰੀ ਸਮਝ ਆ ਗਈ ਆ, ਆਪੇ ਹੁਣ ਜਾ ਕੇ ਪੁੱਛੂਗਾ ਨਾ, ਨਾਲੇ ਗੱਲਬਾਤ ਸਾਰੀ ਹੋਊਗੀ, ਪਤਾ ਲੱਗ ਜੂਗਾ ਇਹਨਾਂ ਨੂੰ ਇੱਕ ਵਾਰੀ ਵੀ ਇਹ ਐਵੇਂ ਨਹੀਂ ਰੌਲਾ ਪਾਉਂਦੀ, ਕੋਈ ਗੱਲਬਾਤ ਹੈਗੀ ਤਾਂ ਹੀ ਕਰਦੀ ਸੀਗੀ। ਚੱਲ ਮਨਾ ਵੇਖਾਂ ਭਲਾ ਉੱਠ ਕੇ ਵੀ ਸਨੀ ਘਰ ਵਾ ਕਿ ਜਾਂ ਨਹੀਂ। ਸਾਇਰਸ ਨੂੰ ਹੁਣ ਨਹੀਂ ਕੀ ਕਰਦਾ ਵਾ, ਵਾਹਵਾ ਗੱਲਾਂ ਬਾਤਾਂ ਤੇ ਕਰੂਗਾ ਹੀ ਨਾ ਉਹਨੂੰ। ਵੇਖਾਂ ਨਾਲੇ ਹੈ ਵੱਡਾ ਵਾ, ਇੱਕ ਦੋ ਗੱਲ ਇਹਨੇ ਕਰਤੀ ਉੱਚੀ ਬੋਲ ਪਿਆ ਤਾਂ ਉਹ ਨਮੋਸ਼ੀ 'ਚ ਰਹਿ ਜਾਣਾ ਉਹਨੇ। ਵੇਖਾਂ ਤਾਂ ਸਹੀ।
ਆਹ ਤੇ ਨਾ ਸਾਡੇ ਘਰ ਦਾ ਬਹੁਤਾ ਹੀ ਕੰਮ ਖਰਾਬ ਹੋ ਗਿਆ ਵਾ। ਮੰਮੀ ਵਿਚਾਰੀ ਗੱਲ ਗੱਲ ਤੇ ਰੋਈ ਜਾਂਦੀ ਆ, ਇੰਨਾ ਤੰਗ ਕੀਤਾ ਇਹਨਾਂ ਨੇ, ਗੱਲ ਨਹੀਂ ਕਰਨ ਵਾਲੀ ਹੈਗੀ। ਅੱਜ ਨਾ ਵੀਰ ਨਾਲ ਕੰਮ ਇੱਕ ਗੱਲ ਮੈਂ ਕਰ ਹੀ ਲੈਣੀ ਆ, ਜਾਂ ਕੰਮ ਆਰ ਜਾਂ ਪਾਰ। ਵੇਖੀ ਆ ਬਣਦਾ ਕੀ ਅੱਜ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਹਟਣਾ ਅੱਜ ਮੈਂ, ਵੀ ਗੱਲ ਹੈ ਕੀ ਆ, ਚਾਹੁੰਦੇ ਕੀ ਤੁਸੀਂ, ਕੀ ਗੱਲ ਵਾ। ਅੱਜ ਕਰਨਾ ਕੋਈ ਹੱਲ।
ਚਲੋ ਕੋਈ ਨਾ, ਠੀਕ ਵਾ।
ਵੀਰ ਤੁਸੀਂ ਕੀ ਗੰਦ ਪਾਇਆ ਵਾ ਹੈ? ਰੋਜ਼ ਜਿਹੜੀ ਤਾਂ ਇੱਕੋ ਕੰਮ ਹੋ ਗਿਆ ਵਾ।
ਉਹ ਸੈਰਸ, ਉਹ ਕੀ ਗੱਲ ਹੋ ਗਈ ਤੈਨੂੰ?
ਉਹ ਗੱਲ ਕੀ ਹੋਣੀ ਆ?
ਹਾਂ।
ਤੁਸੀਂ ਕੀ ਗੰਦ ਪਾਇਆ ਵਾ?
ਉਹ ਕੀ ਗੱਲ ਹੋ ਗਈ ਤੈਨੂੰ?
ਹੈਂ?
ਕੀ ਗੰਦ ਪਾਤਾ ਵਾ?
ਮਾਂ ਨੂੰ ਰੋਂਦੇ ਰਹਿੰਦੇ ਤੁਸੀਂ, ਹੈਂ ਗੱਲ ਕੀ ਤੁਹਾਨੂੰ?
ਉਹ ਸੈਰਸ, ਤੂੰ ਬਾਹਰ ਕਾਹਤੋਂ ਰੌਲਾ ਪਾਤਾ? ਅੰਦਰ ਚੱਲੀਏ।
ਇੱਥੇ ਗੱਲ ਕਰਨੀ ਜਿਹੜੀ ਕਰਨੀ ਆ।
ਉਹ ਤੂੰ ਮੂਰਖ ਹੋ ਗਿਆ, ਕਿਉਂ ਲੋਕਾਂ ਨੂੰ ਤਮਾਸ਼ਾ ਵਿਖਾ ਲੈਣਾ ਵਾ?
ਮੂਰਖ ਹੋ ਗਿਆ ਵਾ। ਇੱਥੇ ਜਿਹੜੀ ਗੱਲ ਕਰਨੀ ਇੱਥੇ ਕਰਨੀ ਅੱਜ।
ਉਹ ਸੈਰਸ, ਕੀ ਕਰਨ ਡਿਆ ਤੂੰ?
ਇਹੋ ਕਰਨਾ ਮੈਂ।
ਮੈਨੂੰ ਤੇਰੇ ਤੋਂ ਹਾਂ ਉਮੀਦ ਨਹੀਂ।
ਇਹੋ ਉਮੀਦ ਮੂਦ ਨਹੀਂ ਹੈਗੀ ਕੋਈ ਵੀ।
ਯਾਰ ਹੱਦ ਹੋ ਗਈ ਆ, ਤੂੰ ਮੇਰਾ ਨਿੱਕਾ ਭਰਾ ਵਾ, ਕੀ ਕਰਨ ਡਿਆ ਵਾ?
ਐਵੇਂ ਹੀ ਜਿਹੜੀ ਗੱਲ ਕਰਨੀ ਨਾ ਇੱਥੇ ਕਰਨੀ ਅੱਜ ਆਪਾਂ ਦੋਵਾਂ ਨੇ।
ਉਹ ਗੱਲ ਹੋਈ ਕੀ ਆ?
ਮਾਂ ਨੂੰ ਖੁੰਝੇ ਲਾਇਆ ਵਾ।
ਉਹ ਕੋਈ ਖੁੰਝੇ ਨਹੀਂ ਲਾਇਆ, ਤੈਨੂੰ ਪਤਾ ਸਾਰੀ ਗੱਲ ਦਾ।
ਖੁੰਝੇ ਲਾਇਆ ਇੱਥੇ, ਜਿਹੜੀ ਗੱਲ ਕਰਨੀ ਮੈਂ ਹੁਣੇ ਕਰ ਲੈ ਵੀ ਤੇ ਤੂੰ ਦੱਸਾਂ ਗੱਲ ਮੈਂ।
ਉਹ ਸੈਰਸ, ਉਹ ਮੇਰੀ ਗੱਲ ਸੁਣ, ਅੰਦਰ ਚੱਲ।
ਉਹ ਮੈਂ ਨਹੀਂ ਅੰਦਰ ਜਾਣਾ ਕਿਤੇ ਵੀ, ਇੱਥੇ ਮੇਰੇ ਨਾਲ ਗੱਲ ਜਿਹੜੀ ਗੱਲ ਕਰਨੀ ਆ।
ਉਹ ਤੂੰ ਕੀ ਕਰਨ ਡਿਆ ਯਾਰ? ਆ ਤੇਰਾ ਕੰਮ ਆ ਕੋਈ ਬੰਦਿਆਂ ਵਾਲਾ?
ਕੀ ਕਾਂਡਿਆ ਮੈਂ?
ਉਹ ਸੈਰਸ, ਲਿਮਟ ਨਾ ਕ੍ਰੋਸ ਕਰ।
ਉਹ ਲਿਮਟਾਂ 'ਚ ਕ੍ਰੋਸ ਹੋਣੀ ਹੋਣੀ ਆ, ਜੋ ਮਰਜ਼ੀ ਹੋ ਜੇ, ਤੁਸੀਂ ਤੇ ਪਾਇਆ ਗੰਦ।
ਉਹ ਮੇਰੀ ਗੱਲ ਸੁਣ, ਕਾਹਤੋਂ ਤਮਾਸ਼ਾ ਵਿਖਾ ਲੈਣ ਡਿਆ ਲੋਕਾਂ ਨੂੰ?
ਵਿਖਾ ਲੈਣਾ ਤਮਾਸ਼ਾ ਜਿਹੜਾ ਵੇਖਣਾ ਲੋਕੀ ਵੇਖ ਲੈਣ।
ਉਹ ਚੱਲ ਘਰ ਚੱਲ।
ਮੈਂ ਨਹੀਂ ਹਾਂ ਐਵੇਂ ਉਹੀ ਗੱਲ।
ਉਹ ਡੈਡੀ, ਆ ਵੇਖ ਲੋ ਨਿੱਕਾ ਕੀ ਕਰਨ ਡਿਆ ਜੇ।
ਉਹ ਕੀ ਗੱਲ ਤੈਨੂੰ?
ਕੀ ਗੱਲ ਵਾ? ਤੁਸੀਂ ਤੇ ਗੰਦ ਪਾਇਆ ਦੋਵਾਂ ਜਣਿਆਂ ਰਲ ਕੇ।
ਉਹ ਸੈਰਸ, ਕੋਈ ਸ਼ਰਮ ਕਰ ਕੋਈ।
ਸ਼ਰਮ ਕਰ ਇੱਥੇ।
ਠੀਕ ਆ ਨਾ?
ਐਵੇਂ ਉਹ ਮਾਂ ਮੇਰੇ ਕੋਲ ਰੋਜ਼ ਆ ਕੇ ਰੋਂਦੀ ਵੀ ਕੀ ਗੱਲ ਆ ਕੀ ਨਹੀਂ।
ਉਹ ਤੇਰੀ ਮਾਂ ਦਾ
ਤੁਸੀਂ ਤੇ ਤੰਗ ਕੀਤਾ ਵਾ।
ਉਹ ਡੈਡੀ, ਇਹ ਕੰਮ ਹੋਣਾ ਸੀ, ਇਹੋ ਕੰਮ ਤੋਂ ਡਰਦਾ ਸੀ ਮੈਂ।
ਉਹ ਹੀ ਤੈਨੂੰ
ਹੋਣਾ ਹੀ ਕੰਮ ਇਹ, ਤੁਸੀਂ ਕਰਾਇਆ ਵਾ ਕੰਮ ਇਹ, ਠੀਕ ਆ ਨਾ? ਰਲ ਮਿਲ ਕੇ ਦੋਵਾਂ ਜਣਿਆਂ ਨੇ।
ਹੁਣ ਤੇਰੀ ਮਾਂ ਨੂੰ ਮੈਂ ਦੱਸਦਾ ਵਾਂ।
ਦੱਸਤਾ ਮਾਂ ਨੇ ਇੱਥੇ, ਦੱਸੋ ਤੁਸੀਂ ਕੀ ਕਰਨਾ ਫਿਰ?
ਆਹ ਨਹੀਂ ਉਮੀਦ ਵੀ ਨਿੱਕਾ ਵੀ ਹੱਥ ਚੁੱਕੂਗਾ ਆਣ ਕੇ ਮੇਰੇ ਤੇ ਇੱਕ ਦਿਨ। ਹੁਣ ਜਾ ਕੇ ਵੇਖਾਂ ਗਾੜੀ ਹੋਰ ਨਾ ਕੋਈ ਪੰਗਾ ਪੈ ਜੇ।
ਜਿਹੜੀ ਫਸਾਦ ਦੀ ਜੜ ਆ ਨਾ, ਉਹ ਅੱਜ ਜੜੋਂ ਪੁੱਟ ਦੇਣੀ ਮੈਂ। ਇਹਨੇ ਰੋਜ਼ ਦਾ ਕੰਮ ਫੜ ਲਿਆ ਇਹਨੇ।
ਫੜੋ ਭਲਾ ਡੰਡਾ ਦੀ ਕਿੱਦਾਂ ਫੜਦੇ ਜੇ।
ਪਰੇ ਹੱਥ।
ਉਹ ਸੈਰਸ, ਛੱਡ।
ਉਹੀ ਗੱਲ।
ਡੈਡੀ, ਡੰਡਾ ਫੜਾਓ। ਇੱਧਰ ਆ ਤੂੰ, ਮੇਰੀ ਗੱਲ ਸੁਣ, ਬੰਦਾ ਬਣ, ਠੀਕ ਆ ਨਾ?
ਉਹ ਤੂੰ ਪੁੱਤ ਰਹਿਣ ਦੋ।
ਆਹ ਦੀ ਕਿਹੜੇ ਕੰਮ ਕਰਨ ਲੱਗੇ ਹੈ? ਡੰਡਾ ਮਾਰਨਾ ਕਿਹਦੇ ਆ?
ਮੈਂ ਤੇਰੀ ਮਾਂ ਨੂੰ ਦੱਸਦਾ।
ਉਹ ਡੈਡੀ, ਖਲੋ ਜਾਓ ਇੱਕ ਮਿੰਟ।
ਐਵੇਂ।
ਖਲੋ ਜਾਓ ਇੱਕ ਮਿੰਟ, ਖਲੋ ਜਾਓ। ਉਹ ਤੂੰ ਆਪਣੀ ਮੱਤ ਟਿਕਾਣੇ ਕਰ ਥੋੜੀ ਜੀ।
ਉਹ ਮੱਤ ਵੀ ਟਿਕਾਣੇ ਕੋਈ ਗੱਲ ਨਹੀਂ।
ਠੀਕ ਆ ਨਾ? ਜਿਹੜੇ ਤੈਨੂੰ ਪੰਪ ਮਿਲੇ ਆ ਨਾ, ਸਾਰਾ ਪਤਾ
ਮਾਂ ਨੂੰ ਗੱਲ ਕੀਤੀ ਨਾ, ਹੁਣ ਕੋਈ ਵੇਖੋ ਕੀ ਬਣਦਾ ਇੱਥੇ ਘਰ ਫਿਰ ਸਾਡੇ।
ਉਹ ਮੇਰੀ ਗੱਲ ਸੁਣ।
ਇਹ ਮੇਰੀ ਗੱਲ ਸੁਣ ਲਓ।
ਉਹ ਬਹਿ ਕੇ ਗੱਲ ਕਰ ਕੋਈ।
ਉਹ ਮੇਰੀ ਗੱਲ ਜਿਹੜੀ ਜੜ ਵਾ ਨਾ ਜੜ, ਉਹਨੂੰ ਪੁੱਟਣਾ ਹੀ ਮੈਂ ਅੱਜ।
ਬਹਿ ਕੇ ਨਹੀਂ ਗੱਲ ਕਰਨੀ ਹੈਗੀ ਕੋਈ।
ਉਹ ਡੈਡੀ, ਹੌਸਲੇ ਨਾਲ ਯਾਰ, ਐਵੇਂ ਨਾ ਕੰਮ ਗਲਤੀ ਚ ਇੱਕ ਹੋਰ ਹੀ ਹੋ ਜੇ।
ਉਹਨੂੰ ਕੁੱਟਣਾ ਇੱਥੇ।
ਉਹ ਕੀ ਹੋਣਾ ਹੋਰ?
ਉਹ ਨਹੀਂ ਨਹੀਂ, ਖਲੋ ਜਾਓ।
ਜਿਹੜਾ ਅੱਜ ਮੈਂ ਆਪਣੀ ਅੱਖੀਂ ਵੇਖ ਲਿਆ ਵਾ ਹੈ।
ਜਿਹੜੀ ਗੱਲ ਕਰ ਲਈ ਨਾ, ਅੰਦਰ ਜਾ ਕੇ ਰਮਾਨ ਨਾਲ ਕਰ ਲੈਂਦੇ ਆ।
ਉਹ ਸੈਰਸ, ਉਹ ਜਾ ਜਾ ਕੇ ਅੰਦਰ ਬਹਿ, ਬਾਅਦ 'ਚ ਗੱਲ ਕਰਦੇ ਆ ਤੇਰੇ ਨਾਲ ਆਪਾਂ।
ਉਹ
ਮੈਂ ਲਿਆਉਣਾ ਮਾਂ ਨੂੰ, ਠੀਕ ਆ?
ਤੂੰ ਆਹ ਚੰਗਾ ਕੰਮ ਕੀਤਾ ਅੱਜ? ਉਹ ਪਿਓ ਨੂੰ ਇਹੋ ਦਿਨ ਵੇਖਣ ਵਾਸਤੇ ਜਿੱਦਾਂ ਰੱਖਿਆ ਤੁਸੀਂ।
ਉਹ ਡੈਡੀ, ਮੈਂ ਦੱਸ ਕੀ ਕਰਾਂ, ਉਹ ਮੇਰੇ ਆਣ ਕੇ ਗਲ ਪਈ ਜਾਂਦਾ।
ਇਹ ਔਰਤ ਨਹੀਂ ਕੀ ਯਾਰ, ਇਹ ਤਾਂ ਡੈਣ ਵਾ ਤੇਰੀ ਮਾਂ। ਇਹ ਤਾਂ ਘਰ ਖਾਣ ਲੱਗੀ ਆਪਣਾ ਹੁਣ।
ਉਹ ਡੈਡੀ, ਇਹ ਸਿਰ ਪਾੜ ਜਾਣੇ ਸਾਡੇ ਮੈਨੂੰ ਲੱਗਦਾ, ਜੋ ਹਾਲਾਤ ਹੋ ਗਏ ਆ।
ਪਰ ਸਨੀ, ਅੱਜ ਉਹਨਾਂ ਮੈਂ ਗੱਲ ਕਰਨੀ ਆ, ਅੱਜ ਆਰ ਪਾਰ ਦੀ ਗੱਲ ਹੋਣੀ ਆ। ਇਹ ਰੋਜ਼ ਰੋਜ਼ ਦੀ ਲੜਾਈ ਨਾ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ।
ਉਹ ਡੈਡੀ, ਉਹ ਗੱਲ ਸਾਡੇ ਕੱਲਿਆਂ ਕੋ ਨਹੀਂ ਮੁੱਕਣੀ ਏ, ਠੀਕ ਆ ਨਾ? ਤੁਹਾਨੂੰ ਮੈਂ ਬੜੀ ਵਾਰੀ ਕਹਿੰਦਾ ਵੀ ਸਾਡੇ ਕੋ ਗੱਲ ਨਹੀਂ ਜੇ ਮੁੱਕਣੀ।
ਤੇ ਕਿਹਨੂੰ ਲਿਆਵਾਂ? ਮਾਮਾ ਤੇਰਾ ਵੀ ਘਰੇ ਨਹੀਂ ਆਇਆ ਹੈ, ਜਿਹਨੇ ਤੈਨੂੰ ਰਿਸ਼ਤਾ ਕਰਾਇਆ ਸੀ, ਹੁਣ ਆ ਕੇ ਇਹਨੂੰ ਪੁੱਛਦਾ ਨਾ ਉਹ ਇੱਥੇ ਵੜਦੇ ਆ ਨਾ ਉੱਥੇ ਜਾਂਦੀ ਐ, ਤੇ ਕੌਣ ਨਿਬੜੂ ਸਾਡਾ ਵਿਆਹ ਦਾ?
ਤੇ ਡੈਡੀ, ਫਿਰ ਸਿਰ ਪਾਟਣਗੇ ਤੇ ਫਿਰ ਤੇ ਲੋਕ ਆਣ ਕੇ ਫੈਸਲਾ ਕਰਾਉਣਗੇ ਹੀ ਨਾ।
ਕੋਈ ਗੱਲ ਨਹੀਂ, ਮੈਂ ਵੇਹਨਾ ਇਹਨਾਂ ਨੂੰ ਅੱਜ।
ਪਤਾ ਨਹੀਂ ਹੁਣ ਕੀ ਬਣਨਾ, ਉਹ ਤਾਂ ਨਿੱਕਾ ਵੀ ਗਲ ਪੈਣ ਡਿਆ ਪਿਆ ਆਣ ਕੇ। ਇਹ ਤੁਹਾਡਾ ਘਰ ਪਾੜ ਜਾਣਾ ਇਸ ਹਿਸਾਬ ਨਾਲ। ਪਹਿਲੋਂ ਤਾਂ ਕੱਲੀ ਮੰਮੀ ਸੀ, ਹੁਣ ਇਹ ਵੀ ਡਹਿ ਪਿਆ ਵਾ। ਚਲੋ ਵੇਖਾਂ ਜਾ ਕੇ।
ਆ ਮੰਮੀ ਇੱਥੇ ਸੁੱਤੀ ਪਈ, ਉੱਥੇ ਕਾਂਡ ਹੋ ਗਿਆ ਵਾ।
ਹਾਏ ਹਾਏ, ਵੇ ਕਾਹਦਾ ਕਾਂਡ ਹੋ ਗਿਆ ਵਾ?
ਐਵੇਂ ਉਹੀ ਗੱਲ ਮੈਂ ਪੈ ਗਿਆ ਗਲ ਦੋਵਾਂ ਦੇ ਜਾ ਕੇ ਫਿਰ।
ਵੇ ਕਿਹਦੇ ਗਲ ਪੈ ਗਿਆ ਵਾ?
ਲੜਿਆ ਮੈਂ ਵੀਰ ਨਾਲ ਚੰਗੀ ਤਰ੍ਹਾਂ ਹੀ ਅੱਜ ਫਿਰ।
ਹਾਏ ਹਾਏ, ਵੇ ਤੈਨੂੰ ਕਿਹਨੇ ਕਿਹਾ ਸੀ ਲੜ ਉਹਦੇ ਨਾਲ?
ਕਿਹਨੇ ਕਿਹਾ ਸੀ? ਆਪੇ ਤੇ ਕਿਹਾ ਮੈਨੂੰ ਤੰਗ ਬੜਾ ਕਰਦੇ, ਆਉਂਗਾ ਤੇ ਜਾਊਂਗਾ, ਤੇ ਫਿਰ ਮੈਂ ਪੈ ਗਿਆ ਗਲ ਫਿਰ ਮੈਂ।
ਵੇ ਗਲ ਹੀ ਪੈ ਜੀਦਾ ਵਾ।
ਪੈ ਜੀਦਾ ਫਿਰ ਗਲ ਜਦੋਂ ਅੱਕਿਆ ਹੋਇਆ ਨਾ ਬੰਦਾ।
ਹਾਏ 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 ਹਾਏ।
ਡੈਡੀ, ਆਹ ਕੰਮ ਨਹੀਂ ਚੰਗਾ ਹੈਗਾ, ਠੀਕ ਆ ਨਾ?
ਹਾਏ ਹਾਏ, ਆ ਕੀ ਹੋਇਆ ਮੇਰਾ ਦੱਸ ਹਾਏ।
ਤੂੰ ਹੋ ਗਈ ਸੌਖੀ ਹੁਣ ਤੂੰ?
ਹਾਂ।
ਡੈਡੀ, ਆਹ ਗੱਲ ਗਲਤ ਵਾ, ਠੀਕ ਆ ਨਾ? ਇਦਾਂ ਨਹੀਂ ਕਰਨਾ ਚਾਹੀਦਾ ਤੁਹਾਨੂੰ।
ਤੇਰੀ ਗੱਲ ਤੇ ਹੀ।
ਤੇਰੀ ਗੱਲ ਸਹੀ ਸੀ ਇੱਥੇ। ਐਵੇਂ ਨਿੱਕਾ ਕੋਈ ਗੱਲ ਨਹੀਂ ਐਵੇਂ।
ਨਹੀਂ ਹੋਇਆ ਕੀ? ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ।
ਗੱਲ ਦਾ ਨਹੀਂ ਪਤਾ।
ਹੋ ਗਿਆ ਵਾ।
ਉਹ ਮੇਰੀ ਮਾਂ ਨੇ ਕੁਛ ਨਹੀਂ ਕਿਹਾ, ਠੀਕ ਆ ਨਾ? ਤੁਸੀਂ ਰਮਾਨ ਜਾ ਕੇ ਜਿਹੜੀ ਗੱਲ ਕਰਨੀ ਬਹਿ ਕਰੋ ਉੱਥੇ।
ਮੈਂ ਨਿਆਣਾ ਨਹੀਂਗਾ।
ਨਿਆਣਾ ਨਹੀਂਗਾ ਇੱਥੇ।
ਨਹੀਂ, ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ।
ਤੂੰ ਨਹੀਂ ਜੰਮਿਆ, ਮੈਂ ਸਭ
ਵੀ ਗੱਲ ਹੋਈ ਕੀ ਆ? ਗੱਲ ਤਾਂ ਦੱਸੋ ਮੈਨੂੰ।
ਸਰਸ ਗਾਂਹ ਹੋ ਜਾ।
ਉਹ ਨਹੀਂ ਹੁੰਦਾ, ਨਹੀਂ ਹੁੰਦਾ ਮੰਮੀ ਕਾ ਦੱਸ।
ਇਹਨੂੰ ਆ ਇੱਧਰ।
ਡੈਡੀ, ਹਾਂ ਨਹੀਂ ਗੱਲ ਚੰਗੀ ਹੈਗੀ ਤੁਹਾਡੇ ਵਾਸਤੇ, ਠੀਕ ਹੈ ਨਾ? ਉੱਥੇ ਡਰਾਈਵਰ ਰੂਮ 'ਚ ਬਹਿ ਗੱਲ ਕਰ ਲੈਣੀ ਜੀ ਕਰਨੀ ਆਪਾਂ।
ਅੱਛਾ, ਤੇਰੀ ਗੱਲ ਬਹੁਤ ਚੰਗੀ ਸੀ ਆਪਣੇ ਵੱਡੇ ਭਰਾ ਉਹਨੂੰ ਜੁਗਾ ਕਰਦੀ, ਇੱਧਰ ਆ ਹੁਣ।
ਆਹ ਚੰਗੀ ਸੀ ਮੇਰੀ ਗੱਲ।
ਕਿਉਂ ਆਵਾਂ ਮੈਂ?
ਡੈਡੀ, ਆਹ ਗੱਲ ਗਲਤ ਵਾ, ਠੀਕ ਹੈ ਨਾ? ਜਿਹੜੀ ਗੱਲ
ਉਹ ਤੂੰ ਚੁੱਪ
ਹਾਏ ਮੇਰੀ ਬਾਂਹ,
ਕਰਨੀ ਨਾ ਅਰਮਾਨ ਨਾਲ ਬਹਿ ਕਰ ਲਓ ਐਵੇਂ।
ਕਰ ਓਏ। ਆਹ
ਹਾਏ ਮੇਰੀ ਬਾਂਹ, ਮੇਰੀ ਬਾਂਹ ਤੋੜਨ ਲੱਗੇ।
ਚੱਲ ਮਾਂ, ਚੱਲ ਤੂੰ ਬਾਹਰ, ਬਾਹਰ ਜਾ ਗੱਲ ਕਰ ਲੈਣੀ ਜਿਹੜੀ ਕਰਨੀ, ਚੱਲ।
ਚੱਲ ਆ ਬਾਹਰ ਆ ਇੱਧਰ।
ਹਾਏ, ਕੀ ਹੋ ਗਿਆ ਵਾ? ਡੈਡੀ ਬੜੇ ਧੱਕੇ ਮਾਰਨ ਡੇ ਮੰਮੀ ਨੂੰ। ਮੈਂ ਵੇਖਦੀ ਆ ਭਲਾ ਜਾ ਕੇ।
ਯਾਰ ਤੇ ਕੰਮ ਬੜਾ ਵੱਧ ਗਿਆ ਵਾ। ਆ ਕੀ ਬਣੂਗਾ ਸਾਡੇ ਘਰ ਦਾ? ਕੋਈ ਬੰਦਾ ਕੋਈ ਹੋਰ ਆ ਜਾਏ ਤੇ ਸਾਡੀ ਕੋਈ ਗੱਲ ਨਿਬੇੜ ਦੇ।
ਸ਼ਰਨ, ਕੀ ਹੋ ਗਿਆ ਯਾਰ? ਡੈਡੀ ਬੜਾ ਧੱਕੇ ਮਾਰਨ ਡੇ ਮੰਮੀ ਨੂੰ ਤੇ ਬੜਾ।
ਉਹ ਯਾਰ ਹੋਣਾ ਹਾਣਾ ਕੀ ਆ, ਬੜਾ ਕੰਮ ਸਿਰ ਤੋਂ ਲੰਘ ਗਿਆ ਹੁਣ ਤੇ।
ਕਿਉਂ, ਕੀ ਹੋ ਗਿਆ ਵਾ?
ਉਹ ਅੱਜ ਤੇ ਸੈਰਸ ਮੇਰੇ ਹੱਥੀ ਪੈ ਗਿਆ ਆਣ ਕੇ।
ਸੈਰਸ?
ਹਾਂ, ਉਹ ਜੋ ਚਾਹੁੰਦੀ ਨਾ ਮੰਮੀ, ਉਹ ਮੰਮੀ ਨੇ ਕਰਤਾ ਵਾ।
ਹਾਏ, ਉਹ ਕਿ ਤੁਹਾਡੇ ਹੱਥੀ ਪੈ ਗਿਆ? ਮੰਮੀ ਨਹੀਂ ਟਲਦੇ ਹੈਗੇ।
ਉਹ ਮੰਮੀ ਨੇ ਸਿਰ ਪੜਾਉਣੇ ਸਾਡੇ।
ਚੱਲ ਵੇਖੋ ਸਹੀ ਡੈਡੀ ਕੀ ਕਰਨ ਦੇ ਆ।
ਤੇ ਬਹਿ ਇੱਥੇ। ਮਾਰਦਾ ਨਾ ਆਵਾਜ਼ ਮੈਂ ਸਨੀ ਨੂੰ। ਸਨੀ, ਸਨੀ, ਇੱਕ ਮਿੰਟ ਆਈ ਜਰਾ।
ਕੋਈ ਨਹੀਂ, ਜਿਹੜੀ ਗੱਲ ਕਰਨੀ ਤੇ ਅਰਮਾਨ ਨਾਲ ਬਹਿ ਕਰ ਲੈਣੀ ਆ। ਉਹ ਵੀਰ ਆ ਜਾ ਤੂੰ ਵੀ।
ਮਾਤਾ ਪੈ ਗਈ ਠੰਡ, ਪੈ ਗਈ ਹੈ ਠੰਡ। ਪਵਾਤਾ ਮੇਰੇ ਗਲੇ ਮੇਰੇ ਭਰਾ ਨੂੰ।
ਵੇ ਮੈਂ ਤੁਹਾਨੂੰ ਕੀ ਕਿਹਾ ਵੇ? ਆਉਂਦਿਆਂ ਬਲਣ ਡਿਆ ਪਿਆ ਵਾਂ। ਵੇਖਿਆ ਸਾਇਰਸ ਕਿਹਾ ਸੀ ਨਾ ਤੈਨੂੰ ਮੈਂ।
ਸੈਰਸ ਨੂੰ ਮਾਤਾ ਅੰਨਾ ਬੋਲਾ ਕਰਤਾ ਵਾ, ਠੀਕ ਹੈ ਨਾ?
ਅੱਛਾ ਤੂੰ ਨਹੀਂ ਹੋਇਆ?
ਜਿਹੜੀ ਚੀਜ਼ ਤੇ ਮੈਨੂੰ ਉਮੀਦ ਨਹੀਂ ਨਾ, ਉਹ ਕਰਤਾ ਇਹਨੇ ਅੱਜ।
ਤੈਨੂੰ ਵੀ ਕੀਤਾ, ਤੈਨੂੰ ਵੀ ਕੀਤਾ ਹੈ ਇਹਨੇ। ਤੂੰ ਵੀ ਇੰਨਾ ਬੋਲਾ ਹੀ ਆ ਮਾਂ ਪ੍ਰਤੀ। ਤੂੰ ਕਦੀ ਸੁਣੀ ਮਾਂ ਦੀ ਗੱਲ?
ਸੈਰਸ, ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਤੂੰ ਮੇਰੇ ਗਲ ਨੂੰ ਹੱਥ ਪਾਏਂਗਾ ਆਣ ਕੇ।
ਮੇਰੀ ਸੁਣੋ ਗੱਲ, ਉਹ ਤੁਸੀਂ ਕੰਮ ਹੀ ਇਦਾਂ ਦੇ ਕੀਤੇ ਆ।
ਆਪਾਂ ਕੋਈ ਕੰਮ ਨਹੀਂ ਕੀਤੇ, ਪਛਤਾਏਂਗਾ ਇੱਕ ਦਿਨ, ਤੈਨੂੰ ਮੈਂ ਗੱਲ ਦੱਸਦਾ, ਠੀਕ ਹੈ ਨਾ?
ਕਿਉਂ ਪਛਤਾਊ ਮੇਰਾ ਪੁੱਤ? ਕਿਉਂ ਪਛਤਾਊਗਾ?
ਮਾਤਾ ਤੂੰ ਤੇ ਚੁੱਪ ਹੀ ਕਰ ਜਾ, ਠੀਕ ਹੈ ਨਾ?
ਤੁਸੀਂ ਪਛਤਾਓਗੇ। ਆਹੋ, ਤੁਹਾਨੂੰ ਪਤਾ ਲੱਗੂ ਗਾਂਹ ਗਾਂਹ ਹੋ ਕੇ। ਹਾੜ ਲਾਗੇ ਬਿਠਾ ਲਈ ਨਾ ਮੂੰਹ ਮਿੱਟੀ, ਇਹਦਾ ਗਾਂਹ ਗਾਂਹ ਹੋ ਕੇ ਪਤਾ ਲੱਗਣਾ। ਵੇਖੀ ਸਹੀ।
ਇਹਨੂੰ ਮੈਂ ਘਰੋਂ ਕੱਢ ਦਿੰਦਾ ਫਿਰ, ਫਿਰ ਖੁਸ਼ ਹੋ ਜਾਏਗੀ।
ਹਾਂ ਤੇ ਕੱਢ ਲਾ। ਮੈਂ ਕੋ ਖੁਸ਼ ਹੋਣਾ ਵਾ? ਮੈਨੂੰ ਨੀ ਲੋੜ ਖੁਸ਼ ਹੋਣ ਦੀ।
ਆ ਜਾਣ ਦੇ ਮਾਤਾ, ਕਰੋ ਹੁਣ ਗੱਲ ਦਾ ਜਿਹੜਾ ਹੱਲ ਕਰਨਾ।
ਆ
ਦੱਸੋ, ਇਹ ਤੋਂ ਪਹਿਲਾਂ ਸਾਡੇ ਸਿਰ ਪਾਟਣ।
ਲੈ ਦੱਸ, ਡੈਡੀ ਨੇ ਕਹਿੰਦਾ ਹੱਲ ਕਰਨਾ ਵਾ? ਹੱਲ ਤੇ ਹੋਇਆ ਵਾ ਜਿਹੜਾ ਹੋਇਆ ਵਾ।
ਮਾਤਾ ਕੋਈ ਹੱਲ ਨਹੀਂ ਕਰਿਆ ਹੋਇਆ, ਠੀਕ ਹੈ ਨਾ?
ਅੱਛਾ, ਤੇ ਤੂੰ ਕੀ ਕਰਨਾ ਹੋਰ?
ਹੋਰ ਕੀ ਕਰਾਉਣਾ ਵਾ? ਦੇ ਕੇ ਪੰਪ ਉਹਨੂੰ ਮੇਰੇ ਗਲ ਪਵਾਤਾ ਤੁਸੀਂ।
ਮੈਨੂੰ ਲੋੜ ਨੀ ਪੰਪ ਦੇਣ ਦੀ। ਉਹ ਆਪਣੇ ਅੱਖੀ ਵੇਂਦਾ ਰਿਹਾ ਜਿੱਦਣ ਦਾ ਆਇਆ ਵਾ। ਉਹਨੇ ਆਪਣੇ ਅੱਖੀ ਵੇਖ ਕੇ ਕੰਮ ਕੀਤਾ ਵਾ। ਮੇਰੇ ਗੱਲਾਂ ਤੂੰ ਨਹੀਂ ਆ ਗਿਆ ਵੇ ਨਾ, ਤੂੰ ਨਹੀਂ ਆ ਗਿਆ ਮੇਰੀ ਗੱਲਾਂ 'ਚ ਹੈ?
ਮੈਨੂੰ ਨਹੀਂ ਲੱਗਦਾ ਉਹਨੇ ਅੱਖੀ ਵੇਖ ਕੇ ਕੀਤਾ।
ਉਹ ਵੀਰ, ਮੈਂ ਸਭ ਕੁਝ ਵੇਖ ਲਿਆ, ਠੀਕ ਆ ਨਾ? ਫੇਰ ਹੀ ਮੈਂ ਕਦਮ ਚੁੱਕਿਆ ਵਾ।
ਉਹ ਸੈਰਸ, ਤੂੰ ਤੇ ਚੁੱਪ ਹੀ ਕਰ ਜਾ, ਠੀਕ ਹੈ ਨਾ?
ਭੂਏ ਚੜੀ ਜਾਂਦਾ ਸਗੋਂ। ਨਾ ਕਿਉਂ ਚੁੱਪ ਕਰ ਜੇ?
ਤੂੰ ਤਾਂ ਸਾਰਾ ਮੇਰੀ ਕੀਤੀ ਤੇ ਮਿੱਟੀ ਪਾਤੀ ਆ।
ਮਿੱਟੀ ਪਾਤੀ ਤੇਰੇ ਕੀ? ਤੂੰ ਕੀਤਾ ਹੀ ਕੀ ਉਹਦੇ ਵਾਸਤੇ? ਦੱਸ ਤਾਂ ਸਹੀ।
ਤੁਸੀਂ ਤੇ ਮੈਂ ਇੰਨਾ ਤੰਗ ਕੀਤਾ ਮਾਂ ਨੂੰ, ਕੋਈ ਗੱਲ ਨਹੀਂ ਕਰਨ ਵਾਲੀ।
ਮਾਤਾ ਆ ਜੋੜੇ ਤੇਰੇ ਗਾੜੀ ਹੱਥ, ਨਾ ਮੈਂ ਲਈ ਕੋ ਕੀਤਾ ਤੇ ਨਾ ਮੈਂ ਕਰਨਾ।
ਹੱਥ ਜੋੜੇ।
ਡੈਡੀ ਤੁਸੀਂ ਗੱਲ ਨਾ ਬੇੜੋ, ਜਿੱਦਾਂ ਬਣਦੀ ਆ।
ਗੱਲ ਮੈਂ ਕੀ ਨਿਬੇੜਨੀ ਯਾਰ, ਮੇਰਾ ਦਿਮਾਗ ਨਹੀਂ ਕੰਮ ਕਰਦਾ।
ਦਿਮਾਗ ਹੈ ਕਦੋਂ ਜਿਹੜਾ ਕੰਮ ਕਰਨਾ ਵਾ? ਜੇ ਹੁੰਦਾ ਤੇ ਆਹ ਕੁਛ ਹੀ ਹੁੰਦਾ।
ਸਾਰਾ ਦਿਮਾਗ ਤੁਹਾਡੀ ਮਾਂ ਮੇਰੀ ਦਾ ਵਾ, ਹਨਾ?
ਆਹੋ,
ਪਿਓ ਦਾ ਕਿੱਥੋਂ ਦਿਮਾਗ ਵਾ?
ਹੁਣ ਕਰ ਲਓ ਜਿਹੜੀ ਗੱਲ ਨਿਬੇੜਨੀ ਆ, ਮੁੜ ਕੇ ਫੇਰ ਨਾ ਖੁੱਲ ਛਿੜ ਜੇ ਕੋਈ ਸਾਡੇ ਘਰ।
ਉਹ ਸੈਰਸ ਤੂੰ ਚੁੱਪ ਕਰ ਜਾ,
ਮੈਂ ਵੀਰ ਚੁੱਪ ਨਹੀਂ
ਤੇ ਤੂੰ ਵੀ ਚੁੱਪ ਕਰ।
ਠੀਕ ਆ ਨਾ?
ਕਰਨਾ, ਇਸੇ ਕਰਕੇ ਮੈਂ ਆਇਆ ਬਾਹਰੋਂ।
ਉਹ ਕਿਉਂ ਚੁੱਪ ਕਰੇ? ਜਿੰਨੇ ਦਾ ਤੂੰ ਮਾਲਕ ਵਾ, ਓਨੇ ਦਾ ਉਹ ਮਾਲਕ ਵਾ।
ਤੂੰ ਬਾਹਰੋਂ ਤੇ ਪੁੱਤ ਆ ਗਿਆ ਵਾ, ਇਹ ਤੈਨੂੰ ਬਾਅਦ ਪਛਤਾਵਾ ਹੋਊਗਾ ਕਿਹੜੇ ਤੇੜੇ ਤੂੰ ਆਪਣੀ ਜ਼ਿੰਦਗੀ ਦੇ ਨਾ ਲੱਤ ਮਾਰ ਕੇ ਆਇਆ ਵਾਂ।
ਵੇ ਕਿਉਂ ਪਛਤਾਵਾ ਹੋਵੇ? ਬਾਰ-ਬਾਰ ਹੈ ਹੋ ਕਦ ਸੀਸਾਂ ਦੇ ਜਨਾ ਮੇਰੇ ਪੁੱਤ ਨੂੰ ਪਛਤਾਵਾ ਹੋ, ਪਛਤਾਵਾ ਕਿਉਂ ਪਛਤਾਵਾ ਹੋਰ?
ਮਾਤਾ, ਇਹ ਗੱਲ ਦਾ ਤੈਨੂੰ ਬਾਅਦ 'ਚ ਪਤਾ ਲੱਗੂਗਾ, ਠੀਕ ਆ ਨਾ?
ਤੈਨੂੰ ਪਛਤਾਵਾ ਹੋਣਾ, ਲਾਗੇ ਬਿਠਾ ਲਈ ਆ ਨਾ, ਤੈਨੂੰ ਪਛਤਾਵਾ ਹੋਣਾ ਹੀ ਹੋ।
ਤੈਨੂੰ ਇਹ ਗੱਲ ਦਾ ਬਾਅਦ 'ਚ ਪਤਾ ਲੱਗੂਗਾ।
ਲੱਗੂ ਜੀ ਮੈਨੂੰ ਪਤਾ ਬਾਅਦ ਚ, ਮੈਨੂੰ ਤਾਂ ਪਤਾ ਲੱਗ ਗਿਆ ਵਾ।
ਇਹ ਤੇ ਖੇਡਾਂ ਮੁੱਕ ਜਾਣੀਆਂ।
ਆਹੋ,
ਅੱਗੇ ਕੋ ਤੇ ਹੋ ਗਿਆ ਅੱਡ, ਮਗਰ ਕੀ ਬਚ ਗਿਆ?
ਸਾਰਿਆਂ ਦਾ ਹੀ ਪਤਾ ਲੱਗ ਗਿਆ ਮੈਨੂੰ।
ਹੈਂ, ਉਹ ਵੀ ਕੰਮ ਨਿਬੇੜ ਦਿੰਨੇ ਆ।
ਆਹ ਕੋਈ ਗੱਲ ਨਹੀਂ ਵੀ ਅੱਡ ਬਾਰੇ ਅਸੀਂ ਹੈਗੇ ਆ, ਹੋਰ ਤੁਸੀਂ ਸਾਨੂੰ ਕੀ ਕਰਨਾ ਵਾ? ਤੁਸੀਂ ਆਪਣੀ ਗੱਲ ਨਿਬੇੜੋ, ਨਿਬੇੜਨੀ ਆ, ਸਾਡੇ ਤਾਂ ਅੱਗੇ ਗੱਲਾਂ ਨਿਬੜੀਆਂ ਤੁਹਾਡੀਆਂ।
ਹੁਣ ਕੰਧਾਂ ਹੀ ਵੱਜਣਗੀਆਂ ਫਿਰ, ਹੋਰ ਕੀ ਆ।
ਉਹ ਮੈਂ ਨਾ ਸਭ ਕੁ ਅੱਡ ਕਰ ਲੋ।
ਉਹ ਬੱਲੇ ਨਿੱਕਿਆ, ਸ਼ਾਬਾਸ਼ ਤੇਰੇ, ਸਭ ਕੁਛ ਅੱਡ ਕਰ ਲੋ। ਚੱਲ ਕੋਈ ਨਹੀਂ ਨਿੱਕਿਆ, ਕਰ ਲਾ ਤੂੰ ਸਭ ਕੁਛ ਅੱਡ ਕਰਕੇ ਵੇਖ ਲਾ ਕੀ ਮਜ਼ਾ ਆਉਂਦਾ ਤੈਨੂੰ,
ਤੇ ਹੋਰ ਕੀ ਵੀਰ ਕਰਨਾ ਫਿਰ? ਕਿਉਂ ਮੰਮੀ, ਸਹੀ ਗੱਲ ਵਾ ਨਾ?
ਠੀਕ ਆ ਨਾ?
ਉਹ ਤਾਂ ਅੱਡ ਹੋਣ ਵਾਲਾ ਹੈ ਕੀ ਆ? ਆਹ ਰੋਟੀ ਪਾਣੀ ਅੱਡ ਵਾ, ਘਰ ਕਮਰੇ ਅਸੀਂ ਆਪਾਂ ਅੱਡ ਕੀਤੇ ਆ, ਹੋਰ ਅੱਡ ਕੀ ਕਰਨਾ ਇਹਨਾਂ ਨਾਲ ਅਸੀਂ? ਆ ਵਾਹੀ ਸਾਂਝੀ ਆ, ਉਹ ਵੇਖ ਲੈਣ ਜੇ ਇਹਨਾਂ ਨੂੰ ਭਲ ਪਾਈਦੀ ਆ ਠੀਕ, ਕੱਲ ਨੂੰ ਇਹ ਨਾ ਕਹਿਣ ਵੀ ਸਾਇਰਸ ਖਾਈ ਜਾਂਦਾ, ਮਾਂ ਖਾਈ ਜਾਂਦੀ ਆ।
ਵਾਹੀ ਮੈਂ ਕਰ ਲੂੰ ਆਪੇ ਆਪਣੀ, ਮੈਨੂੰ ਪਤਾ ਕਿੱਦਾਂ ਕਰਨੀ ਆ।
ਆਹ ਨਾ ਪੁੱਤ, ਤੈਨੂੰ ਸੈੱਟ ਸੁੱਟ ਹੋਣਾ ਵਾ, ਬਾਹਰ ਅੰਦਰ ਨਿਕਲਣਾ ਵਾ, ਆਪਾਂ ਠੇਕੇ ਦੇ ਲਾਂਗੇ, ਕੋਈ ਗੱਲ ਨਹੀਂ ਆ, ਹੌਸਲਾ ਰੱਖ ਤੂੰ।
ਡੈਡੀ ਸੁਣਦੇ ਜੇ? ਸੁਣ ਲਓ। ਸ਼ਾਬਾਸ਼ ਮਾਤਾ, ਹੋਰ ਦੇ ਹੱਲਾ ਸ਼ੇਰੀਆਂ,
ਤੇ ਕਾਹਦੀਆਂ ਹੱਲਾਸ਼ੇਰੀਆਂ ਦੇ
ਹੋਰ ਦੇ, ਰੱਜ ਕੇ ਦੇ। ਡੈਡੀ ਤੁਸੀਂ ਚੁੱਪ ਕਰ ਤੋਂ ਕੀਤੇ ਜੇ, ਦੱਸੋ ਹੁਣ ਕੋਈ ਗੱਲ।
ਉਹ ਯਾਰ ਮੈਂ ਕੀ ਕਰਾਂ, ਆਹ ਜਿਹੜਾ ਦਿਨ ਅੱਜ ਵੇਖ ਲਿਆ ਨਾ, ਮੈਂ ਕਦੀ ਜ਼ਿੰਦਗੀ ਵਿੱਚ ਸੋਚਿਆ ਨਹੀਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਿਆ ਮੈਂ ਕੀ ਬੋਲਾਂ ਦੱਸ।
ਡੈਡੀ ਬੋਲਣਾ ਪੈਣਾ ਵਾ, ਨਹੀਂ ਤੇ ਕੰਮ ਬਹੁਤ ਵੱਧ ਜਾਣਾ ਜੇ।
ਆ ਜਿਹੜੀ ਕਰਦੇ ਨੇ ਪੈਲੀਆਂ ਦੀ ਗੱਲ, ਮੈਂ ਪਾਉਂਗਾ ਇਹਨੂੰ ਤਾਂ ਮੈਂ ਦੇਣਾ ਕਿੱਲੇ ਗਿਣ ਕੇ, ਤੇ ਇਹਨੂੰ ਮੈਂ ਦੇਣਾ ਘਰ 'ਚ ਹਿੱਸਾ ਪੂਰਾ।
ਨਾ ਲੈਣਾ ਨਹੀਂ, ਲਵਾਂਗੇ ਲਵਾਂਗੇ।
ਲੈ ਲਾ ਹੁਣ ਜਿੱਦਾਂ ਲੈਣਾ, ਮੈਂ ਤੈਨੂੰ ਦਊਂਗਾ। ਦੋਵੇਂ ਮਾਂ ਪੁੱਤ ਨਿਕਲ ਗੱਡੀ ਵਾਲਾ ਚੁੱਕ ਕੇ ਨਿਕਲੇ ਇੱਥੋਂ।
ਕਿਉਂ ਡੰਡੀ ਡਲਾ ਚੁੱਕੀ ਏ? ਪੂਰੇ ਹੱਕਦਾਰ ਵਾਂ, ਠੀਕ ਵਾ ਨਾ?
ਦਿਨਾ ਤੈਨੂੰ ਮੈਂ ਕੇ ਚੰਗੀ ਤਰ੍ਹਾਂ।
ਹਿੱਸਾ ਸਾਡਾ ਪੂਰਾ ਇੱਥੇ, ਅਸੀਂ ਕੋਰਟ ਜਾ ਕੇ ਹਿੱਸਾ ਲਵਾਂਗੇ ਆਪਣਾ।
ਆਹ
ਚੱਲ ਪੁੱਤ ਆ ਚੱਲੀਏ, ਇਹਨਾਂ ਦੇ ਗੱਲਾਂ ਸੁਣਨੀਆਂ ਸੀ, ਐਵੇਂ ਵਾਧੂ ਦੀਆਂ ਗੱਲਾਂ ਕਰਦੇ ਆ ਬੇਵਜ੍ਹਾ।
ਨਹੀਂ, ਇਹਦਾ ਹੱਲ ਕੀ ਕਰੀਏ, ਕਿਹਨੂੰ ਸੱਦੀਏ? ਸਾਡੇ ਤੇ ਗੱਲ ਕੋਈ ਇਹਨੇ ਮੰਨਣੀ ਨਹੀਂ ਗੀ। ਹੈਂ, ਮਾਮਾ ਤੇਰਾ ਬਾਹਰ ਵਾ, ਚੱਲ ਭੈਣ ਅੱਗੇ ਇੱਥੇ ਹੁੰਦੀ ਸੀ, ਉਹ ਆ ਜਾਂਦੀ ਸੀ, ਉਹਦਾ ਕਦੀ ਫੋਨ ਨਹੀਂ ਆਇਆ ਹੁਣ।
ਉਹ ਤੇ ਗੱਲ ਜਿਹੜੀ ਫੋਨ ਕਰਕੇ ਬੰਦਾ ਦੱਸੇ ਕੀ, ਪਰ ਗੱਲ ਇਹ ਵੀ ਹੈਗੀ ਜੇ ਇਹ ਗੱਲ ਹੁਣ ਘਰ 'ਚ ਨਹੀਂ ਨਿਬੜਨੀ ਤੇ ਬੰਦਾ ਕੋਈ ਤੀਜਾ ਵਿੱਚ ਪਊਗਾ ਤੇ ਗੱਲ ਬਣਨੀ ਆ।
ਕਦੀ ਕਦੀ ਮੇਰਾ ਜੀ ਕਰਦਾ ਤੇਰੀ ਮਾਂ ਦਾ ਸੁੱਤੀ ਪਈ ਦਾ ਗਲ ਘੁੱਟਦਾ।
ਉਹ ਨਾ ਨਾ ਡੈਡੀ, ਆਹ ਨਾ ਕੰਮ ਕਰਿਓ।
ਡੈਡੀ ਨਾ ਇਦਾਂ ਨਾ ਕੁਛ ਵੀ ਕਰਿਓ ਤੁਸੀਂ।
ਤੇ ਕੀ ਕਰਾਂ ਯਾਰ ਮੈਂ, ਹੈਂ, ਜਿੰਨਾ ਮੈਂ ਔਖਾ ਨਾ ਤੁਹਾਨੂੰ ਨੀ ਗਾ ਪਤਾ।
ਡੈਡੀ ਪਤਾ ਤੇ ਹੈਗਾ, ਪਰ ਹੁਣ ਕੀ ਕਰੀਏ?
ਚਲੋ ਰੱਬ ਹੀ ਰਾਖਾ ਹੁਣ ਫਿਰ।
ਆਪਾਂ ਤੇ ਇਹ ਸੋਚਿਆ ਚਲੋ ਮੰਮੀ ਦਾ ਫਰਕ ਪੈ ਜਾਊਗਾ, ਪਰ ਨਹੀਂ, ਮੰਮੀ ਦੇ ਨਹੀਂ ਸੁਭਾਅ ਦਾ ਫਰਕ ਪਿਆ ਬਿਲਕੁਲ।
ਆਹ ਜਿਹੜਾ ਤੇਰਾ ਭਰਾ ਚਾਂਭਲੇ ਫਿਰਦਾ ਨਾ ਸਾਇਰਸ, ਇਹਨੂੰ ਬੰਦੇ ਦਾ ਪੁੱਤ ਮੈਂ ਬਣਾਉਂਗਾ, ਪੈਲੀ ਮੈਂ ਵਾਹੂੰਗਾ, ਏਦਾਂ ਵਾਹੂੰਗਾ, ਇਹਨੂੰ ਮੈਂ ਬੇਦਖਲ ਕਰੂੰਗਾ।
ਉਹ ਨਹੀਂ ਡੈਡੀ, ਉਹ ਤੇ ਨਿਆਣਾ ਵਾ ਜੇ, ਉਹ ਤੇ ਨਿਆਣਾ ਵਾ, ਉਹ ਤੇ ਮੰਮੀ ਦੀ ਚੁੱਕਣਾ 'ਚ ਆਇਆ ਵਾ।
ਚੁੱਕਣਾ ਚ ਆ ਗਿਆ, ਦੁੱਧ ਪੀਂਦਾ ਨਾ ਉਹਨੇ, ਚੁੱਕਣਾ ਚ ਆ ਗਿਆ ਇਹ।
ਮੈਂ ਤੈਨੂੰ ਰੱਖਿਆ ਹੀ ਹੱਥਾਂ 'ਚ ਆ, ਉਹ ਫੇਰ ਲੋ ਤਾਂ ਵੀ ਮੈਨੂੰ ਕੀ ਸਿਲਾ ਦਿੱਤਾ ਉਹਨੇ।
ਉਹ ਤੇ ਮੈਂ ਗੱਲ ਕਹਿਣਾ ਵਾ, ਉਹ ਤੁਸੀਂ ਕਦੀ ਨਿੱਕੇ ਹੁੰਦੇ ਨਹੀਂ ਲੜੇ, ਤੇ ਤੇਰੀ ਮਾਂ ਨੇ ਨਾ ਤੁਹਾਨੂੰ ਇਹਨਾਂ ਜਵਾਨੀ ਚ ਲੜਾਤਾ ਹੁਣ ਤੁਹਾਨੂੰ।
ਤੁਹਾਡੇ ਡੈਡੀ ਕੁਛ ਨਾ ਕੁਛ ਸੋਚੋ ਇਸ ਚੀਜ਼ ਬਾਰੇ।
ਮੰਮੀ ਨੇ ਇਹ ਨਹੀਂ ਨਾ ਸੋਚਿਆ ਵੀ ਇਹ ਚੀਜ਼ ਦਾ ਨਤੀਜਾ ਕੀ ਨਿਕਲਣਾ ਵਾ ਕੱਲ ਨੂੰ। ਮੰਮੀ ਨੇ ਅੱਜ ਆਪਣੇ ਫਾਇਦੇ ਲਈ ਇਹ ਚੀਜ਼ ਕਰ ਲਈ ਆ ਵੀ ਸਾਇਰਸ ਨੂੰ ਆਪਣੇ ਮਗਰ ਲਾ ਲਿਆ ਵਾ।
ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰੀ ਤੂੰ, ਕੋਈ ਨਹੀਂ ਕਰਦਾ ਕੁਝ ਨਾ ਕੁਝ।
ਲੈ ਆ ਗਿਆ ਈ ਓ ਪਿੰਡ ਪੇਕਿਆਂ ਦਾ, ਸ਼ੁਕਰ ਆ ਮਾਲਕਾ। ਅੱਜ ਤੇ ਮੈਂ ਬੜੀ ਖੁਸ਼ ਵਾਂ, ਜਾ ਕੇ ਇਹਨਾਂ ਨੂੰ ਕਰਦੀ ਸਰਪ੍ਰਾਈਜ਼। ਸਾਰਿਆਂ ਨੇ ਕਹਿਣਾ ਵਾ, ਭੂਆ ਤੂੰ ਫੋਨ ਨਾ ਕੀਤਾ, ਤੂੰ ਸਾਨੂੰ ਦੱਸਣਾ ਸੀਗਾ, ਅਸੀਂ ਤੈਨੂੰ ਲੈ ਆਉਂਦੇ। ਚੰਗਾ ਹੋਇਆ ਮੈਨੂੰ ਕਿਸ਼ਨ ਦਾ ਸਕੂਟਰ ਮਿਲ ਗਿਆ ਤੇ ਮੈਂ ਨਾਲ ਚੜ੍ਹ ਕੇ ਆ ਗਈ ਆ। ਉਹਨੇ ਵੇਖੀ ਵੇ ਮੇਰੇ ਵੱਲ ਵੇਖ ਕੇ ਕਿੰਨੇ ਖੁਸ਼ ਹੋਣਾ ਵਾ, ਭੂਆ ਤੂੰ ਦੱਸਿਆ ਹੀ ਨਾ, ਤੂੰ ਆਉਣ ਗਿਆ ਸਾਨੂੰ ਫੋਨ ਤੇ ਕਰਦੀ। ਮੈਂ ਕਹਿਣਾ ਭਰਾ ਮੈਂ ਆਉਣਾ ਨਹੀਂ ਸੀ ਰੱਖੜੀ ਤੇ ਆਪਣੇ ਭਰਾ ਲਈ, ਮੈਂ ਤੁਹਾਨੂੰ ਸਰਪ੍ਰਾਈਜ਼ ਦੇਣਾ, ਮੈਂ ਤਾਂ ਨਹੀਂ ਦੱਸਿਆ ਤੁਹਾਨੂੰ ਕਿਸੇ ਨੂੰ। ਹੁਣ ਵੇਖਨੀ ਆ ਕਿੰਨੇ ਖੁਸ਼ ਹੁੰਦੇ ਆ ਮੇਰੇ ਵੱਲ ਵੇਖ ਕੇ।